ਜਿਹੜੇ ਕਾਂਗਰਸ ਦੇ ਵਰਕਰ ਹੈ, ਔਰ ਇਕੱਲੇ ਗਿੱਦੜਬਾਹਾ 'ਚ ਨਹੀਂ, ਪੰਜਾਬ 'ਚ ਵੀ ਇੱਕ ਉਹ ਕਹਾਵਤ ਹੈ ਕਿ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਵੀ ਸ਼ੇਰ ਬਣ ਜਾਂਦੇ, ਤੇ ਜੇ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਫਿਰ ਸ਼ੇਰ ਵੀ ਗਿੱਦੜ ਬਣ ਜਾਂਦੇ ਆ। ਤੁਹਾਡਾ ਲੀਡਰ ਅੱਜ ਰਾਜਾ ਵੜਿੰਗ ਹੈ ਔਰ ਇਹ ਗਿੱਦੜ ਹੈ, ਔਰ ਇਸ ਗੱਲ ਦੀ ਮੈਂ ਤਸਦੀਕ ਜਿਹੜੀ ਹੈ ਗਿੱਦੜਬਾਹਾ ਹਲਕੇ ਦੇ ਲੋਕ ਕਰ ਸਕਦੇ ਆ। ਕਾਂਗਰਸ ਦਾ ਪ੍ਰਧਾਨ ਹੈ, ਤੁਸੀਂ ਕਿਤੇ ਅਸੈਂਬਲੀ 'ਚ ਦੇਖਿਆ ਹੋਵੇ ਜਦੋਂ ਸੀਐਮ ਸਾਹਿਬ ਇਹਨੂੰ ਘੁਰਕੀ ਵੱਟਦੇ, ਇਹਦਾ ਖੂਨ ਸਫੈਦ ਹੋ ਜਾਂਦਾ। ਅੱਜ ਤੱਕ ਤੁਸੀਂ ਕਦੇ ਰਾਜੇ ਵੜਿੰਗ ਦਾ ਬਿਆਨ ਨਹੀਂ ਸੁਣਿਆ ਹੋਣਾ ਜਿਹੜਾ ਕਿ ਸੀਐਮ ਦੇ ਖਿਲਾਫ ਜਾਂ ਆਮ ਆਦਮੀ ਪਾਰਟੀ। ਇਹ ਕੰਮ ਆਊਟਸੋਰਸ ਜਿਹੜਾ ਹੈ, ਇਹ ਬਾਜਵਾ ਸਾਹਿਬ ਤੇ ਜਿਹੜੇ ਹੋਰ ਲੀਡਰ ਹੈ, ਕੋਈ ਖੈਰਾ ਸਾਹਿਬ ਵਰਗੇ ਜਾਂ ਸੁਖਜਿੰਦਰ ਰੰਧਾਵਾ, ਇਹ ਉਹਨਾਂ ਵਾਸਤੇ ਕੀਤਾ ਹੋਇਆ। ਰਾਤ ਨੂੰ ਅਖੇ ਉੱਪਰ ਸੇ ਲੜਾਈ ਔਰ ਅੰਦਰ ਸੇ ਭਾਈ ਭਾਈ। ਉੱਤੋਂ ਤਾਂ ਲੜਾਈ ਹੈ ਪਰ ਅੰਦਰੋਂ ਇਹਨਾਂ ਦਾ ਇੱਕੋ ਹੀ ਗੱਲ ਆ। ਇੱਥੋਂ ਦੇ ਜਿਹੜੇ ਸਾਬਕ ਐਮਐਲਏ ਹੈ, ਕਾਂਗਰਸ ਪਾਰਟੀ ਦੇ ਪ੍ਰਧਾਨ ਹੈ, ਉਹ ਮੇਰੇ ਖਿਲਾਫ ਅੱਜ ਕੋਈ ਇਹਨਾਂ ਨੇ ਇਕੱਠ ਕੀਤਾ ਸੀ, ਬੜਾ ਅਨਾਪ ਸ਼ਨਾਪ ਬੋਲ ਕੇ ਗਏ ਹੈ। ਅੱਜ ਹਰਿਆਣੇ ਦੇ ਇਲੈਕਸ਼ਨ ਹੋ ਕੇ ਹਟੇ ਹੈ ਔਰ ਇਤਿਹਾਸਿਕ ਜਿੱਤ ਹੋਈ ਹੈ ਬੀਜੇਪੀ ਪਾਰਟੀ ਨੂੰ, ਤੀਸਰੀ ਮਰਤਬਾ ਸੀਟਾਂ ਵਧੀਆਂ, ਕਾਂਗਰਸ ਦੀਆਂ ਘਟੀਆਂ। ਉਹ ਇੱਕ ਹਰਿਆਣੇ ਦੀ ਕਹਾਵਤ ਹੈ, ਅਖੇ ਟੂਟੀ ਹੋਈ ਖਾਟ, ਖਾਟ ਮੰਜੇ ਨੂੰ ਕਹਿੰਦੇ, ਅਖੇ ਟੂਟੀ ਹੋਈ ਖਾਟ ਔਰ ਝੁਕਾ ਹੁਆ ਜਾਟ ਇਹ ਕਿਸੇ ਕਾਮ ਕੇ ਨਹੀਂ ਹੋਤੇ। ਜਿਹੜਾ ਜੱਟ ਝੁਕ ਜੇ ਨਾ, ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਇਹ ਜਿਹੜੇ ਕਾਂਗਰਸ ਦਾ ਪ੍ਰਧਾਨ ਹੈ, ਤੁਸੀਂ ਕਿਤੇ ਅਸੈਂਬਲੀ 'ਚ ਦੇਖਿਆ ਹੋਵੇ ਜਦੋਂ ਸੀਐਮ ਸਾਹਿਬ ਇਹਨੂੰ ਘੁਰਕੀ ਵੱਟਦੇ, ਇਹਦਾ ਖੂਨ ਸਫੈਦ ਹੋ ਜਾਂਦਾ। ਅੱਜ ਤੱਕ ਤੁਸੀਂ ਕਦੇ ਰਾਜੇ ਵੜਿੰਗ ਦਾ ਬਿਆਨ ਨਹੀਂ ਸੁਣਿਆ ਹੋਣਾ ਜਿਹੜਾ ਕਿ ਸੀਐਮ ਦੇ ਖਿਲਾਫ ਜਾਂ ਆਮ ਆਦਮੀ ਪਾਰਟੀ। ਇਹ ਕੰਮ ਆਊਟਸੋਰਸ ਜਿਹੜਾ ਹੈ, ਇਹ ਬਾਜਵਾ ਸਾਹਿਬ ਤੇ ਜਿਹੜੇ ਹੋਰ ਲੀਡਰ ਹੈ, ਕੋਈ ਖੈਰਾ ਸਾਹਿਬ ਵਰਗੇ ਜਾਂ ਸੁਖਜਿੰਦਰ ਰੰਧਾਵਾ, ਇਹ ਉਹਨਾਂ ਵਾਸਤੇ ਕੀਤਾ ਹੋਇਆ। ਰਾਤ ਨੂੰ ਅਖੇ ਉੱਪਰ ਸੇ ਲੜਾਈ ਔਰ ਅੰਦਰ ਸੇ ਭਾਈ ਭਾਈ। ਉੱਤੋਂ ਤਾਂ ਲੜਾਈ ਹੈ ਪਰ ਅੰਦਰੋਂ ਇਹਨਾਂ ਦਾ ਇੱਕੋ ਹੀ ਗੱਲ ਆ। ਵਰਨਾ ਲੀਡਰ ਆਫ the opposition ਦੇ ਹਲਕੇ 'ਚ 29 ਜਿਹੜੇ ਹੈ ਕਾਗਜ਼ ਰੱਦ ਹੋ ਜਾਣ, ਮੈਂ ਇਹ ਮੰਨਣ ਨੂੰ ਤਿਆਰ ਨਹੀਂ ਕਿ ਇਹ ਵਿੱਚੋਂ ਰਲੇ ਨਹੀਂ, ਔਰ ਇਹ ਡਰਾਮੇਬਾਜ਼ੀ ਜਿਹੜੀ ਹੈ ਇਹ ਬਹੁਤੀ ਦੇਰ ਹੁਣ ਚੱਲ ਨਹੀਂ ਸਕਦੀ। ਔਰ ਮੈਂ ਅੱਜ ਇਸ ਮੌਕੇ ਤੇ ਔਰ ਖਾਸ ਕਰਕੇ ਜਿਹੜੇ ਅਫਸਰ ਹੈ ਉਹਨਾਂ ਨੂੰ ਵੀ ਇਹ ਕਹਾਂਗਾ ਕਿ ਆਪਣੇ ਛੋਟੇ-ਛੋਟੇ ਫਾਇਦਿਆਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਸੌਦੇ ਕਰਨੇ ਬੰਦ ਕਰ ਦਿਓ। ਆਪਣੇ ਛੋਟੇ-ਛੋਟੇ ਮੁਫਾਦਾਂ ਦੀ ਖਾਤਰ ਆਪਣੀ ਜ਼ਮੀਰ ਵੇਚਣੀ ਬੰਦ ਕਰ ਦਿਓ। ਔਰ ਗਿੱਦੜਬਾਹਾ ਦੇ ਲੋਕ ਜਿਹੜੇ ਹੈ, ਇਸ ਅੱਜ ਦੇ ਜਿਹੜੇ ਅੱਜ ਵਾਕਿਆ ਇਹਦਾ ਅਸੀਂ ਬੜਾ ਇੱਕ ਲੋਕਾਂ ਦੇ ਮਨਾਂ 'ਚ ਗਮੋ ਗੁੱਸਾ ਜਿਹੜਾ ਹੈ, ਗਮੋ ਗੁੱਸਾ ਵੀ ਹੈ। ਔਰ ਇਹਦਾ ਹੁਣ ਅਸੀਂ ਜਿਹੜਾ ਅਗਲਾ ਗਿੱਦੜਬਾਹਾ ਚ ਬਾਈ ਇਲੈਕਸ਼ਨ ਹੈ, ਕਿਉਂਕਿ ਕਈ ਵਾਰੀ ਇਹ ਜਿਹੜੇ ਨਵੇਂ ਨਵੇਂ ਹੁਕਮਰਾਨ ਬਣੇ ਹੁੰਦੇ ਆ, ਉਹਨਾਂ ਦੇ ਅਕਲ ਤੇ ਪਰਦਾ ਇਸ ਗੱਲ ਦਾ ਵੀ ਪੈ ਜਾਂਦਾ ਹੈ ਕਿ ਇਹ ਸਮਝਦੇ ਆ ਕਿ ਤਾਕਤ ਤੇ ਹਕੂਮਤ ਜਿਹੜੀ ਹੈ ਇਹ ਤਾਂ ਅਕਬਰ ਹੋਰਾਂ ਦੀ ਨਹੀਂ ਰਹੀ ਤੇ ਇਹ ਡਿੰਪੀ ਢਿੱਲੋਂ ਹੋਰਾਂ ਦੀ ਕਿੰਨੀ ਕੁ ਦੇਰ ਰਹਿ ਸਕਦੀ ਹੈ। ਔਰ ਅੱਜ ਸਾਰੇ ਜਿਹੜੇ ਅਸੀਂ ਇੱਥੇ ਬੈਠੇ ਹਾਂ, ਅਸੀਂ ਇਹਤਜਾਜ ਕਰਾਂਗੇ ਔਰ ਇਹਨਾਂ ਲੋਕਾਂ ਨੂੰ ਇਹਨਾਂ ਦਾ ਹੱਕ ਜਿਹੜਾ ਅਸੀਂ ਜ਼ਰੂਰ ਦਵਾਵਾਂਗੇ। ਔਰ ਮੈਂ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਇੱਕ ਇਹ ਵੀ ਅਪੀਲ ਕਰਾਂਗਾ ਕਿ ਔਰ ਖਾਸ ਕਰਕੇ ਜਿਹੜੇ ਕਾਂਗਰਸ ਦੇ ਵਰਕਰ ਹੈ, ਔਰ ਇਕੱਲੇ ਗਿੱਦੜਬਾਹਾ 'ਚ ਨਹੀਂ ਪੰਜਾਬ 'ਚ ਵੀ ਇੱਕ ਉਹ ਕਹਾਵਤ ਹੈ ਕਿ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਵੀ ਸ਼ੇਰ ਬਣ ਜਾਂਦੇ, ਤੇ ਜੇ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਫਿਰ ਸ਼ੇਰ ਵੀ ਗਿੱਦੜ ਬਣ ਜਾਂਦੇ ਆ। ਤੁਹਾਡਾ ਲੀਡਰ ਅੱਜ ਰਾਜਾ ਵੜਿੰਗ ਹੈ ਔਰ ਇਹ ਗਿੱਦੜ ਹੈ, ਔਰ ਇਸ ਗੱਲ ਦੀ ਮੈਂ ਤਸਦੀਕ ਜਿਹੜੀ ਹੈ ਗਿੱਦੜਬਾਹਾ ਹਲਕੇ ਦੇ ਲੋਕ ਕਰ ਸਕਦੇ ਆ। ਮਿਊਨਿਸਪਲ ਕਮੇਟੀ ਦੇ ਜਦੋਂ ਇਲੈਕਸ਼ਨ ਸੀਗੇ, ਇਹੀ ਰਾਜਾ ਵੜਿੰਗ ਜਿਹੜਾ ਤੇ ਮੈਨੂੰ ਚਰਨਜੀਤ ਦੇ ਘਰੋਂ ਬਿਠਾ ਕੇ ਆਪਣੀ ਕਾਰ ਦੇ ਵਿੱਚ ਬਿਠਾਇਆ, ਔਰ ਇਹ ਆਪਦੀ ਕਾਰ 'ਚ ਵੀ ਨਹੀਂ ਬੈਠਾ। ਜਿਹੜੀਆਂ ਇੰਨੀਆਂ ਦਲੇਰੀਆਂ ਨਾ, ਦਲੇਰੀਆਂ ਤਾਂ ਜਦੋਂ ਨਾਲ ਮਤਲਬ ਹਾਲਾਤ ਦੇ, ਔਰ ਇਹ ਰਾਜਾ ਵੜਿੰਗ ਮੇਰੀ ਗੱਡੀ 'ਚ ਬੈਠਾ ਕਿ ਯਾਰ ਕਿਤੇ ਇਹ ਨਾ ਹੋਵੇ ਤੇਰੀ ਗੱਡੀ ਥੋੜ੍ਹੀ ਜਿਹੀ ਅੱਗੇ ਨਿਕਲ ਜੇ ਤੇ ਮੈਨੂੰ ਪਿੱਛੋਂ ਕੁੱਟ ਦੇਣ। ਔਰ ਮੈਂ ਕੁਦਰਤੀ ਮੇਰੇ ਬੱਚਿਆਂ ਦਾ ਕੋਈ ਸਕੂਲ ਦਾ ਫੰਕਸ਼ਨ ਸੀ, ਮੈਂ ਇਹਨੂੰ ਕਿਹਾ ਯਾਰ ਮੈਂ 2 ਵਜੇ ਦਿੱਲੀ ਨਿਕਲਣਾ, ਮੈਂ ਕੋਈ ਬੱਚਿਆਂ ਦਾ ਸਕੂਲ ਦਾ ਫੰਕਸ਼ਨ ਹੈ। ਇਹਨੇ ਮੇਰੀਆਂ ਫਿਰ ਮਿੰਨਤਾਂ ਕੀਤੀਆਂ ਵੀ ਯਾਰ ਤੂੰ 2 ਘੰਟੇ ਹੋਰ ਖੜ। ਔਰ ਇਹ ਗਿੱਦੜਬਾਹਾ ਦੇ ਲੋਕ ਔਰ ਗਿੱਦੜਬਾਹਾ ਦੇ ਪੱਤਰਕਾਰ ਸ਼ਾਇਦ ਇਹ ਗੱਲ ਦੱਸ ਸਕਦੇ ਆ ਕਿ ਜਿਵੇਂ ਹੀ ਮਨਪ੍ਰੀਤ ਇੱਥੋਂ ਨਿਕਲਿਆ ਗਿੱਦੜਬਾਹਾ ਚੋਂ, ਕਿਉਂਕਿ ਮੈਂ ਤਾਂ ਦਿੱਲੀ ਪਹੁੰਚਣਾ ਸੀ, ਇਹ ਵੀ ਇੱਥੋਂ ਭੱਜ ਗਿਆ। ਜੇ ਤੁਸੀਂ ਕੋਈ ਇੱਥੇ ਕੋਈ ਆਸ ਲਾਈ ਬੈਠੇ ਹੋ ਕਿ ਰਾਜਾ ਵੜਿੰਗ ਸਾਨੂੰ ਡਿੰਪੀ ਹੋਰਾਂ ਤੋਂ ਤੇ ਸਨੀ ਹੋਰਾਂ ਤੋਂ ਬਚਾ ਲੂਗਾ, ਇਹ ਆਸ ਨਾ ਰੱਖਿਆ ਜੇ। ਬਹਰਹਾਲ ਅੱਜ ਲਈ ਇੰਨਾ ਹੀ ਕਾਫੀ ਹੈ ਔਰ ਮੈਂ ਇੱਕ ਵਾਰੀ ਫਿਰ ਸਾਰਿਆਂ ਦਾ ਧੰਨਵਾਦ ਕਰਦਾ। PIL, election petition ਔਰ ਲੋਕਾਂ ਨੂੰ ਹੱਕ ਦਿਵਾਉਣ ਵਾਸਤੇ ਮੈਂ ਵਚਨਬੱਧ ਹਾਂ।
ਹਰਿਆਣਾ ਚੋਣਾਂ ਨੂੰ ਮਨਪ੍ਰੀਤ ਕਿਵੇਂ ਦੇਖ ਰਹੇ ਹੋ? ਪਹਿਲਾਂ ਕਿਆਸਰਾਈਆਂ ਕਾਂਗਰਸ ਦੀਆਂ ਸੀਗੀਆਂ, ਨਤੀਜੇ ਕੁਛ ਹੋਰ ਆ ਰਹੇ।
ਕਿਆਸ ਰਾਈਆਂ ਪ੍ਰੈਸ ਦੀਆਂ ਹੋ ਸਕਦੀਆਂ ਜਾਂ ਜਿਹੜੇ ਐਗਜ਼ਿਟ ਪੋਲ ਕਰਦੇ ਆ। ਸਾਨੂੰ ਦਰਅਸਲ ਪਤਾ ਸੀ ਕਿ ਜਿਹੜੇ ਪਿਛਲੇ 15 ਦਿਨਾਂ ਦੇ ਵਿੱਚ ਦੇਖੋ ਭਾਈ ਸਾਹਿਬ, ਗੱਲ ਇਹ ਹੈ ਕਿ ਅਕਸਰ ਜਿਹੜਾ ਨਾ ਉਹ ਮੈਂ ਗ੍ਰੰਥਾਂ 'ਚ ਪੜ੍ਹਿਆ ਕਿ ਪਰਮਾਤਮਾ ਨੇ ਲਿਖਿਆ ਕਿ ਸੱਚ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਸੱਚ ਨੇ ਹਮੇਸ਼ਾ ਸਾਹਮਣੇ ਆਉਣਾ। ਔਰ ਰੱਬ ਨੇ ਕਿਹਾ ਕਿ ਮੈਂ ਸੱਚੇ ਬੰਦੇ ਦਾ ਸਾਥ ਦੇਵਾਂਗਾ। ਹਰਿਆਣੇ ਦੇ ਲੋਕ ਜਿਹੜੇ ਹੈ ਇਹ ਸਮਝਦਾਰ ਲੋਕ ਹੈ, ਇਹ ਅਕਲਮੰਦ ਲੋਕ ਹੈ ਔਰ ਇਹਨਾਂ ਨੂੰ ਆਪਣੇ ਨਫੇ ਨੁਕਸਾਨ ਦਾ ਪਤਾ ਹੈ, ਇਹਨਾਂ ਨੂੰ ਸ਼ਰਾਬ ਤੇ ਸ਼ਰਬਤ ਦਾ ਫਰਕ ਪਤਾ ਹੈ, ਇਹਨਾਂ ਨੂੰ ਆਪਣੇ ਬੁਰੇ ਭਲੇ ਦੀ ਤਮੀਜ਼ ਹੈ। ਔਰ ਜੋ ਪਿਛਲੇ 10 ਸਾਲ ਦੇ ਵਿੱਚ ਹਰਿਆਣਾ ਦੇ ਵਿੱਚ ਜੋ ਡਿਵੈਲਪਮੈਂਟ ਹੋਈ ਹੈ ਹਰਿਆਣਾ ਦੀ, ਇਹ ਜਾਂ ਤਾਂ ਉਹ ਜਾਣਦੇ ਆ। ਔਰ ਪੰਜਾਬ ਤੇ ਹਰਿਆਣਾ ਦੋ ਸਕੇ ਭਰਾ ਹੈ, ਇੱਕ ਮਾਂ ਦੀ ਔਲਾਦ ਹੈ। ਅਸੀਂ ਚਲੋ ਭਰਾ ਅੱਡ ਹੋ ਜਾਂਦੇ ਆ, ਕੋਈ ਵੱਡੀ ਗੱਲ ਨਹੀਂ ਹੈ। ਪੰਜਾਬ ਤੇ ਹਰਿਆਣਾ ਅੱਡ ਹੋ ਗਏ। 60-40 ਦੇ ਵਿੱਚ ਅਸੀਂ ਸਾਰੀ ਆਪਣੀ ਮਾਂ-ਬਾਪ ਦੀ ਜਾਇਦਾਦ ਪੰਜਾਬ ਤੇ ਹਰਿਆਣੇ ਨੇ ਵੰਡ ਲਈ। ਥੋੜਾ ਜਿਹਾ ਹੋ ਸਕਦਾ ਹੈ ਅਸੀਂ ਬੇਈਮਾਨੀ ਇਹ ਕਰ ਗਏ ਕਿ ਹਰਿਆਣੇ ਨੂੰ ਅਸੀਂ ਬੰਜਰ ਜ਼ਮੀਨ ਦੇਤੀ, Rohtak, Bhiwani, Mahendragarh, Rewari, ਜਿਹੜੀ ਕਿ ਟੋਇਆਂ ਟਿੱਬਿਆਂ ਵਾਲੀ ਜ਼ਮੀਨ ਸੀ, ਚੰਗੀ ਚੰਗੀ ਜ਼ਮੀਨ ਪੰਜਾਬ ਕੋਲੇ ਰਹਿ ਗਈ। ਔਰ ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ, ਅੱਜ ਹਰਿਆਣੇ ਦੀ ਜਿਹੜੀ ਆਮਦਨ ਹੈ, ਜਿਹਨੂੰ ਅਸੀਂ ਫਾਈਨੈਂਸ ਦੇ ਵਿੱਚ ਰੈਵਨਿਊ ਕਹਿ ਦਿੰਦੇ ਹਾਂ, ਪੰਜਾਬ ਨਾਲੋਂ ਦੁੱਗਣਾ ਨਹੀਂ, ਤਿੱਗਣਾ ਨਹੀਂ, ਚੌਗਣਾ ਨਹੀਂ, ਪੰਜ ਗੁਣੇ ਜ਼ਿਆਦਾ। ਉਹ ਜਿਹੜਾ ਸਾਡਾ ਛੋਟਾ ਭਰਾ ਜਿਹਨੂੰ ਅਸੀਂ ਬੰਜਰ ਜ਼ਮੀਨ ਦੇ ਕੇ ਗਏ ਸੀ, ਅੱਜ ਪੰਜ ਗੁਣਾ ਉਹਦੀ ਆਮਦਨ ਹੈ, ਪੰਜ ਪੌੜੀਆਂ ਪੰਜਾਬ ਤੋਂ ਉੱਤੇ ਚੜ੍ਹ ਗਿਆ। ਹਾਲਾਂਕਿ ਪੰਜਾਬ ਨੂੰ 10 ਪੌੜੀਆਂ ਉੱਤੇ ਚਾਹੀਦਾ ਸੀ, ਕਿਉਂਕਿ ਸਾਡੇ ਕੋਲ ਤਾਂ ਜ਼ਮੀਨਾਂ ਚੰਗੀਆਂ ਸੀ। ਸੋ ਮੇਰਾ ਕਹਿਣ ਦਾ ਮਤਲਬ ਕਿ ਇਹ ਲੋਕ ਜਿਹੜੇ ਆ ਆਪਣਾ ਨਫਾ ਨੁਕਸਾਨ ਸਮਝਦੇ ਆ। ਉੱਥੇ ਜਿਹੜਾ ਪਿਛਲੇ 10 ਸਾਲ ਦਾ ਦੌਰ ਚੱਲਿਆ, ਉਹਨੇ ਹਰਿਆਣੇ ਨੂੰ ਬਹੁਤ ਅੱਗੇ ਲੈ ਕੇ ਗਏ। ਇਸ ਤੋਂ ਜ਼ਿਆਦਾ ਕੀ ਕਹਿ ਸਕਦੇ?
ਜਿਮਨੀ ਚੋਣ ਦੀਆਂ ਤਿਆਰੀਆਂ ਕਿਵੇਂ ਮਨਪ੍ਰੀਤ ਬਾਦਲ ਦੀਆਂ ਗਿੱਦੜਬਾਹਾ ਦੀ ਗੱਲ ਕਰੀਏ?
ਸਭ ਉਹ ਕਿਸੇ ਨੇ ਕਿਹਾ ਕਿ ਸਿਪਾਹੀਆ ਲੜਨਾ, ਮਤਲਬ ਸਿਪਾਹੀ ਦਾ ਕੰਮ ਥੋੜੀ ਹੁੰਦਾ ਲੜਨਾ, ਅਫਸਰਾਂ ਦਾ ਕੰਮ ਹੁੰਦਾ ਲੜਾਉਣਾ। ਤੇ ਜੇ ਲੀਡਰਸ਼ਿਪ ਲੜਾਏਗੀ ਤਾਂ ਸਿਪਾਹੀ ਤਾਂ ਲੜਨਗੇ। ਪਰ ਬੀਜੇਪੀ ਪਾਰਟੀ ਦਾ ਜਿਹੜਾ ਸੁਨੇਹਾ ਹੈ, ਮੇਰੀ ਹਰ ਮੁਮਕਿਨ ਕੋਸ਼ਿਸ਼ ਹੋਏਗੀ ਔਰ ਜਿੰਨੀ ਮੇਰੀ ਹੈਸੀਅਤ ਤੇ ਔਕਾਤ ਹੈ ਕਿ ਮੈਂ ਇਹ ਬੀਜੇਪੀ ਦਾ ਸੁਨੇਹਾ ਗਿੱਦੜਬਾਹਾ ਦੇ ਹਰ ਘਰ ਦੇ ਵਿੱਚ ਪਹੁੰਚਾਵਾਂ। ਔਰ ਮੈਂ ਔਰ ਮੇਰੇ ਸਾਥੀ ਔਰ ਕੁਝ ਕਈਆਂ ਦੀ ਡਿਊਟੀਆਂ ਬਾਹਰੋਂ ਵੀ ਲੱਗੀਆਂ, ਕਈ ਜਿਹੜੇ ਇੱਥੇ ਬੀਜੇਪੀ ਦਾ ਕਾਡਰ ਅਸੀਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਪੰਜਾਬ ਦੇ ਹਾਲ ਤੇ ਨਹੀਂ ਛੱਡਿਆ ਜਾ ਸਕਦਾ, ਪੰਜਾਬ ਨੂੰ ਪੰਜਾਬ ਕਿਸੇ ਦੇ ਰਹਿਮੋ ਕਰਮ ਤੇ ਨਹੀਂ ਛੱਡਿਆ ਸਕਦਾ। ਸਿਆਣੇ ਬੰਦਿਆਂ ਦੇ ਸੰਗ ਚੱਲਾਂਗੇ ਔਰ ਜਿਹੜੇ ਬੰਦਿਆਂ ਨੇ ਪੰਜਾਬ ਦਾ ਨੁਕਸਾਨ ਕੀਤਾ ਉਹਨਾਂ ਤੋਂ ਆਪਣਾ ਦੇਸ਼ ਵਾਪਸ ਖੋਵਾਂਗੇ।
ਜੇ ਸਾਹਮਣਾ ਭਰਾ ਨਾਲ ਹੋ ਗਿਆ, ਮਨਪ੍ਰੀਤ ਦੇ ਪੈਰ ਪਿੱਛੇ ਤਾਂ ਨਹੀਂ ਹਟਣਗੇ? ਸੁਖਬੀਰ ਸਿੰਘ ਬਾਦਲ ਦਾ ਇਸ਼ਾਰਾ ਜੀ।
ਮਹਾਭਾਰਤ ਦੇ ਵਿੱਚ ਜੋ ਕ੍ਰਿਸ਼ਨ ਭਗਵਾਨ ਨੇ ਅਰਜੁਨ ਨੂੰ ਸੁਨੇਹਾ ਦਿੱਤਾ ਸੀ, ਬਸ ਉਹ ਸੁਨੇਹਾ ਯਾਦ ਕਰ ਲੂੰਗਾ।
95 ਦੁਬਾਰਾ ਦਿਖਾਉਂਗੇ?
ਸਭ ਇਹ ਤਾਂ ਹੁਣ ਮੈਂ ਅੱਜ ਥੋੜਾ ਜਿਹਾ ਤੁਹਾਡਾ ਸਵਾਲ ਜਿਹੜਾ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨਾ ਪ੍ਰੈਮੇਚੁਰ ਹੈ, ਕਿ ਜੇ ਬੀਜੇਪੀ ਮੈਨੂੰ ਟਿਕਟ ਨਾ ਨਵਾਜ਼ੂਗੀ ਤਾਂ ਮੇਰੀ ਹਰ ਮੁਮਕਿਨ ਕੋਸ਼ਿਸ਼ ਹੋਏਗੀ ਕਿ ਜੋ ਮੇਰੀਆਂ ਜੋ ਆਸਾਂ ਨਾਲ ਜਾਂ ਉਮੀਦਾਂ ਇਸ ਹਲਕੇ ਦੇ ਲੋਕਾਂ ਦੀਆਂ, ਉਹਨਾਂ ਦੀ ਤਵੱਕੁਆਤ ਤੇ ਮੈਂ ਪੂਰਾ ਉਤਰਾਂ। ਤੁਸੀਂ ਤਾਂ ਪੁਰਾਣੇ ਹੋ ਗਿੱਦੜਬਾਹਾ, ਤੁਸੀਂ ਪਿੰਡਾਂ 'ਚ ਵੀ ਜਾਂਦੇ ਹੋ। ਜਿੰਨਾ ਚਿਰ ਮੈਂ ਐਮਐਲਏ ਰਿਹਾ ਔਰ ਜੋ ਤੁਹਾਨੂੰ ਗਿੱਦੜਬਾਹਾ ਦੇ ਵਿੱਚ ਤਰੱਕੀ ਦੇ ਮਨਸੂਬੇ ਤੁਹਾਨੂੰ ਨਜ਼ਰ ਆਉਂਦੇ ਆ, ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ, ਮਤਲਬ ਹੰਕਾਰ ਦਾ ਤੇ ਪਰਮਾਤਮਾ ਦਾ ਵੈਰ ਪੈ ਜਾਂਦਾ, ਅਗਲਾ ਕਹਿੰਦੇ ਵੱਡੇ ਬੋਲ ਨਾ ਬੋਲੀਏ। ਪਰ ਜਿੰਨੇ ਤੁਸੀਂ ਰਾਜੇ ਵੜਿੰਗ ਦੇ ਤਿੰਨ ਤਿੰਨ ਵਾਰੀ ਤਾਂ ਉਹ ਵੀ ਸ਼ਾਇਦ ਇੱਥੋਂ ਐਮਐਲਏ ਬਣ ਗਏ, ਡਿੰਪੀ ਸਾਹਿਬ ਵੀ 10 ਸਾਲ ਉਹਨਾਂ ਨੇ ਵੀ ਇੱਥੇ ਸੁਖਬੀਰ ਬਾਦਲ ਥੱਲੇ ਕੰਮ ਕੀਤਾ। ਪਰ ਜਿੰਨੇ ਪੱਥਰ ਜਿਹੜੇ ਆ, ਭਾਵੇਂ ਉਹ ਸੜਕਾਂ ਦੇ ਆ, ਪੁਲਾਂ ਦੇ ਆ, ਬਿਜਲੀ ਘਰਾਂ ਦੇ ਆ, ਧਰਮਸ਼ਾਲਾ ਦੇ ਆ, ਨਹਿਰਾਂ ਦੇ ਆ, ਕੋਈ ਇੱਥੇ ਲਿਫਟ ਪੰਪ ਦੇ ਉਹ ਮਨਸੂਬੇ ਬਣੇ, ਇੱਥੇ ਟਿਊਬਵੈੱਲ ਜਿਹੜੇ ਆ ਦਿੱਤੇ, ਉਹ ਸਾਰੇ ਜਿਹੜੇ ਆ ਉਹ ਉਸੇ ਦੌਰ ਸੀ ਜਦੋਂ ਮੇਰੇ ਕੋਲ ਇਸ ਹਲਕੇ ਦਾ ਪਿਆਰ ਤੇ ਭਰੋਸਾ ਸੀਗਾ। ਔਰ ਜਿੱਦਣ ਦਾ ਮੈਂ ਗਿਆ, ਮੈਂ ਦੁੱਖ ਨਾਲ ਕਹਿ ਰਿਹਾ, ਮੈਂ ਕੋਈ ਇਹ ਫਖਰ ਨਾਲ ਨਹੀਂ ਕਹਿ ਰਿਹਾ, ਮਤਲਬ ਇਹਦੇ 'ਚ ਮੈਨੂੰ ਕੋਈ ਮਤਲਬ I'm not taking pleasure in saying this ਕਿ ਗਿੱਦੜਬਾਹਾ ਹਲਕਾ ਉੱਥੇ ਹੀ ਖੜ ਗਿਆ ਜਿੱਥੇ ਛੱਡ ਕੇ ਗਏ ਸੀ।